ਸਤਿ ਸ੍ਰੀ ਅਕਾਲ, ਸਲਾਮ, ਨਮਸਤੇ, ਆਦਾਬ, ਗੁੱਡ ਈਵਨਿੰਗ। ਮੈਂ ਅਨੂਪ ਤੁਹਾਡਾ ਸਵਾਗਤ ਕਰਦਾ ਵਰਲਡ ਸਕਿੱਲ ਆਰਗੇਨਾਈਜੇਸ਼ਨ ਦੇ ਇਸ ਇੰਸਟੀਚਿਊਟ ਦੇ ਵਿੱਚ, ਜਿੱਥੇ ਵੱਖ-ਵੱਖ ਸ਼ਹਿਰਾਂ ਤੋਂ, ਜ਼ਿਲ੍ਹਿਆਂ ਤੋਂ, ਸਟੇਟਸ ਤੋਂ ਟ੍ਰੇਨੀਜ਼ ਆ ਕੇ ਹੈਵੀ ਵਹੀਕਲਸ, ਯਾਨੀ ਕਿ truck driving, trailer driving, bus driving, ਵੱਖਰੀ ਵੱਖਰੀ ਤਰ੍ਹਾਂ ਦੇ ਹੈਵੀ ਵਹੀਕਲਸ ਦੀ ਆ ਕੇ ਟ੍ਰੇਨਿੰਗ ਲੈ ਰਹੇ ਨੇ। ਸਾਡੇ ਨਾਲ ਨੇ ਵਰਲਡ ਸਕਿੱਲ ਆਰਗੇਨਾਈਜੇਸ਼ਨ ਦੇ ਟ੍ਰੇਨੀ ਮਿਸਟਰ ਅਭਿਦੇਵ ਪੁਰੀ। ਆਓ ਇਹਨਾਂ ਨਾਲ ਗੱਲ ਕਰਦੇ ਹਾਂ ਔਰ ਜਾਣਦੇ ਹਾਂ ਕਿਸ ਤਰ੍ਹਾਂ ਦਾ ਐਕਸਪੀਰੀਅੰਸ ਹੈ। ਅਭਿਦੇਵ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਹਾਂਜੀ, good afternoon sir.
Very good afternoon ਜੀ। ਅਭਿਦੇਵ ਜੀ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ ਇਹ ਟ੍ਰੇਨਿੰਗਸ ਬਾਰੇ, ਕੀ ਕਹਿਣਾ ਚਾਹੋਗੇ?
ਸਰ, ਜਦੋਂ ਮੈਂ ਪਹਿਲੇ ਜੁਆਇਨ ਕੀਤਾ ਸੀਗਾ, ਜਿਸ ਦਿਨ ਸਾਰੇ ਟੀਚਰਸ ਨੇ ਆਪਣੇ ਬਾਰੇ ਦੱਸਿਆ ਸੀਗਾ, ਮੈਨੂੰ ਬਹੁਤ ਵਧੀਆ ਲੱਗਾ ਸੀਗਾ। ਜਿੰਨੇ ਟੀਚਰਸ ਉਹ ਇੱਥੇ ਤਜਰਬੇਦਾਰ ਹੈਗੇ ਆ, ਜਿੰਨਾ ਉਹਨਾਂ ਨੂੰ ਐਕਸਪੀਰੀਅੰਸ ਹੈ, ਪੰਦਰਾਂ ਪੰਦਰਾਂ, ਦਸ ਦਸ ਸਾਲਾਂ ਦਾ ਐਕਸਪੀਰੀਅੰਸ ਹੈ ਉਹਨਾਂ ਨੂੰ। ਜਿੱਦਾਂ ਉਹ ਟ੍ਰੇਨਿੰਗ ਸਿਖਾ ਰਹੇ ਆ, ਸਮਝਾ ਰਹੇ ਆ, ਬਹੁਤ ਵਧੀਆ ਅੰਡਰਸਟੈਂਡਿੰਗ ਨਾਲ ਸਮਝਾਉਂਦੇ ਪਏ ਉਹ ਤੇ ਸਾਨੂੰ ਵੀ ਅੰਡਰਸਟੈਂਡ ਹੋ ਰਿਹਾ। ਜੱਜਮੈਂਟ ਜੋ ਟ੍ਰੇਲਰਸ ਦੀ ਚਾਹੀਦੀ ਹੁੰਦੀਆਂ, ਪੂਰੀ ਤਰ੍ਹਾਂ ਸਮਝ ਆ ਰਹੀਆਂ। ਹਾਲੇ ਦਸ ਕੁ ਦਿਨ ਹੋਏ ਆ ਤੇ ਸਾਨੂੰ ਪੂਰੀ ਤਰ੍ਹਾਂ ਸਮਝ ਆ ਰਿਹਾ ਜੋ ਜੋ ਵੀ ਸਿਖਾਇਆ ਉਹਨਾਂ ਨੇ।
ਤੁਸੀਂ ਕੀ ਫੀਲ ਕਰਦੇ ਹੋ ਕਿ ਇੱਕ ਨਾਰਮਲ ਹਿਊਮਨ ਬੀਇੰਗ ਜਾਂ ਨਾਰਮਲ ਸਿਟੀਜ਼ਨ, ਨਾਰਮਲ ਡਰਾਈਵਰ ਜਦੋਂ ਰੋਡਸ ਦੇ ਉੱਪਰ ਡਰਾਈਵਿੰਗ ਕਰਦੇ ਆ, ਚਾਹੇ ਉਹ ਫੋਰ ਵੀਲਰ ਕੋਈ ਵੀ ਹੈ, ਬਟ ਇੱਥੇ ਆ ਕੇ ਕੀ ਡਿਫਰੈਂਸ ਹੈ? ਕੀ ਥਿਉਰੀ ਦੇ ਵਿੱਚ ਡਿਫਰੈਂਸ ਹੈ ਕਿ ਪ੍ਰੈਕਟੀਕਲ ਦੇ ਵਿੱਚ? ਯਾਨੀ ਬਾਹਰ ਸਾਨੂੰ ਉਹ ਨੌਲੇਜ ਨਹੀਂ ਮਿਲ ਪਾਈ, ਨਹੀਂ ਸਿੱਖ ਪਾਏ, ਲੇਕਿਨ ਇੱਕ ਡਰਾਈਵਿੰਗ ਇੰਸਟੀਚਿਊਟ ਦੇ ਵਿੱਚ ਆ ਕੇ, ਸਪੈਸ਼ਲ W S O ਦੇ ਵਿੱਚ ਆ ਕੇ ਸਾਨੂੰ ਇੱਕ ਵੱਖਰਾ ਜਿਹੜਾ ਐਕਸਪੀਰੀਅੰਸ ਮਿਲ ਰਿਹਾ।
ਹਾਂਜੀ ਸਰ, ਬਿਲਕੁਲ। W S O ਜਦ ਮੈਂ ਜੁਆਇਨ ਕੀਤਾ ਸੀਗਾ, ਉਸ ਤੋਂ ਪਹਿਲੇ ਮੈਂ ਕਾਫੀ ਜਗ੍ਹਾ ਹੋਰ ਵੀ ਪਤਾ ਕੀਤਾ ਸੀਗਾ, ਪਰ ਮੈਨੂੰ ਉਹਨਾਂ ਦੀ ਇੰਨੀ ਵਧੀਆ ਨਹੀਂ ਲੱਗਾ ਜੋ W S O ਦੇ ਰਿਹਾ, ਪ੍ਰੋਵਾਈਡ ਕਰ ਰਿਹਾ। ਜੋ ਉਹਨਾਂ ਦੇ ਪ੍ਰੋਗਰਾਮਸ ਹੈਗੇ ਆ, ਜਿੱਦਾਂ ਹੁਣ ਇੰਗਲਿਸ਼ ਸਿਖਾ ਰਹੇ ਆ, ਇੰਟਰਵਿਊ ਕਰੈਕ ਕਰਨਾ ਸਿਖਾਉਂਦੇ ਪਏ, then heavy ਦੀ ਟਰੱਕਿੰਗ ਤੇ ਹੈ ਹੀ, ਤੇ ਉਹ ਬਹੁਤ ਵਧੀਆ ਚੀਜ਼ ਹੈ ਬਾਕੀਆਂ ਨਾਲੋਂ। ਇੱਥੇ ਮਤਲਬ ਲਾਈਕ ਸਭ ਕੁਝ ਦੱਸਿਆ ਸਾਨੂੰ ਕਿ ਇੱਕ ਟਰੱਕ ਡਰਾਈਵਰ ਨੂੰ ਕੀ ਕੀ ਕਰਨਾ ਚਾਹੀਦਾ before like going on a route, ਕਿ ਸਾਨੂੰ ਪ੍ਰੀ ਟ੍ਰਿਪ ਇੰਸਪੈਕਸ਼ਨਸ ਕਰਨੀਆਂ ਚਾਹੀਦੀਆਂ, ਸਭ ਕੁਝ ਕਰਨਾ ਚਾਹੀਦਾ। ਜਿੱਦਾਂ ਮਤਲਬ ਇੱਕ ਬਹੁਤ ਹਾਈ ਸਕਿਲਡ ਇਹ ਸਕੂਲ ਹੈ, ਟੀਚਰਸ ਵੀ ਬਹੁਤ ਹਾਈ ਸਕਿਲਡ ਹੈਗੇ ਆ ਤੇ ਸਾਨੂੰ ਸਭ ਕੁਝ ਸਿਖਾ ਰਹੇ ਆ।
ਔਰ ਇਸ ਤੋਂ ਬਾਅਦ ਤੁਹਾਡਾ ਫੋਕਸ ਕੀ ਹੈ, ਤੁਹਾਡਾ ਟਾਰਗੇਟ ਕੀ ਹੈ? ਕਿਉਂ ਤੁਸੀਂ W S O join ਕੀਤਾ ਹੈਵੀ ਟਰੱਕਿੰਗ ਦੇ ਲਈ, ਹੈਵੀ ਡਰਾਈਵਿੰਗ ਦੇ ਲਈ? ਕੀ ਤੁਹਾਡਾ ਟਾਰਗੇਟ ਕੀ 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 ਤੁਸੀਂ ਪਲੇਸਮੈਂਟ ਬਾਰੇ ਸੋਚ ਰਹੇ ਹੋ? ਇੱਥੇ ਕਿਸ ਤਰ੍ਹਾਂ ਦਾ ਤੁਹਾਨੂੰ ਇੱਕ ਇਨਫੋਰਮੇਸ਼ਨ ਜਾਂ ਗਾਈਡੈਂਸ ਮਿਲੀ ਹੈ ਜਿਸ ਕਰਕੇ ਤੁਸੀਂ ਇੱਥੇ ਆਏ ਹੋ?
ਹਾਂਜੀ ਸਰ, ਬਿਲਕੁਲ। ਪਹਿਲੇ ਮੈਂ ਜੋ ਵੀਡੀਓਜ਼ ਦੇਖਦਾ ਰਿਹਾ J S D C group ਦੀਆਂ, ਉਹਨਾਂ ਨੇ W S O ਤੋਂ ਦੱਸਿਆ ਸੀਗਾ ਤੇ ਫਿਰ ਮੈਂ ਜੁਆਇਨ ਕੀਤਾ। ਫਿਰ ਉਹਨਾਂ ਨੇ ਪਲੇਸਮੈਂਟ ਬਾਰੇ ਦੱਸਿਆ ਕਿ ਉਹ ਜਿੱਦਾਂ ਉਹ ਪਲੇਸਮੈਂਟ ਕਰਦੇ ਆ, ਫਿਰ ਮੈਂ ਪਲੇਸਮੈਂਟ ਵੀ ਉਹਨਾਂ ਤੋਂ ਹੀ ਲੈਣੀ ਹੈ, ਕਿਉਂਕਿ ਜਿੱਦਾਂ ਉਹਨਾਂ ਨੇ ਪ੍ਰੋਮਿਸ ਕਰਦੇ ਆ, ਸਭ ਕੁਝ ਉੱਦਾਂ ਹੀ ਡਿਲੀਵਰ ਕਰਦੇ ਉਹ।
ਸੋ ਇਹ ਸਨ ਅਭਿਦੇਵ ਪੁਰੀ ਜੀ, trainee from the World Skill Organization। ਤੁਸੀਂ ਬਣੇ ਰਹੋ ਸਾਡੇ ਨਾਲ, ਜੁੜੇ ਰਹੋ ਔਰ ਸਿੱਖਦੇ ਰਹੋ heavy vehicles driving skills only on World Skill Organization. Stay tuned with us. Thank you.